ਰਤਾ ਹੋਸ਼ ਨਾਲ ਬੋਲੀਂ ਜ਼ੈਲਦਾਰਾ ਵੇ, ਅਸਾਂ ਨਾ ਕਨੌੜ ਝੱਲਣੀ। ਗੱਲ ਸੋਚ ਕੇ ਕਰੀਂ ਤੂੰ ਜ਼ੈਲਦਾਰਾ ਵੇ, ਅਸਾਂ ਨਾ ਕਨੌੜ ਝੱਲਣੀ। ਹੋਇਆ ਕੀ ਜੇ ਤੇਰੀ ਪਿੰਡ 'ਚ ਸਰਦਾਰੀ ਵੇ, ਸਾਨੂੰ ਵੀ ਏ ਜਾਨੋਂ ਵੱਧ ਇੱਜ਼ਤ ਪਿਆਰੀ ਵੇ। ਅਸੀਂ ਕੀ ਫੂਕਣਾ ਕਿਸੇ ਦਾ ਸ਼ਾਹੂਕਾਰਾ ਵੇ, ਅਸਾਂ ਨਾ ਕਨੌੜ ਝੱਲਣੀ। ਗੱਲ ਸੋਚ ਕੇ ਕਰੀਂ ਤੂੰ ਜ਼ੈਲਦਾਰਾ ਵੇ, ਅਸਾਂ ਨਾ ਕਨੌੜ ਝੱਲਣੀ। ਚੱਕਣਾ ਚੁਕਾਉਣਾ ਨਹੀਂ, ਡੋਲਣਾ ਸਵਾਰਨਾ, ਅਸੀਂ ਨਹੀਂ ਓ ਮੱਥਾ ਕਿਸੇ ਔਤਰੇ ਦਾ ਸਾੜਨਾ। ਚੱਕਣਾ ਚੁਕਾਉਣਾ ਨਹੀਂ, ਡੋਲਣਾ ਸਵਾਰਨਾ, ਅਸੀਂ ਨਹੀਂ ਓ ਮੱਥਾ ਕਿਸੇ ਔਤਰੇ ਦਾ ਸਾੜਨਾ। ਤੇਰਾ ਲੱਥਦਾ ਨਹੀਂ ਕਿਸੇ ਸਮੇਂ ਪਾਰਾ ਵੇ, ਅਸਾਂ ਨਾ ਕਨੌੜ ਝੱਲਣੀ। ਗੱਲ ਸੋਚ ਕੇ ਕਰੀਂ ਤੂੰ ਜ਼ੈਲਦਾਰਾ ਵੇ, ਅਸਾਂ ਨਾ ਕਨੌੜ ਝੱਲਣੀ। ਰਤਾ ਹੋਸ਼ ਨਾਲ ਬੋਲੀਂ ਸੂਬੇਦਾਰਾ ਵੇ, ਅਸਾਂ ਨਾ ਕਨੌੜ ਝੱਲਣੀ। ਗੱਲਾਂ ਗੱਲਾਂ ਵਿੱਚ ਵੇ ਤੂੰ ਪਾਉਣਾ ਏ ਬੁਝਾਰਤਾਂ, ਤੇਰੀਆਂ ਮੈਂ ਜਾਣਦੀ ਵੇ ਸਾਰੀਆਂ ਸ਼ਰਾਰਤਾਂ। ਗੱਲਾਂ ਗੱਲਾਂ ਵਿੱਚ ਵੇ ਤੂੰ ਪਾਉਣੀ ਏ, ਗੱਲਾਂ ਗੱਲਾਂ ਵਿੱਚ ਵੇ ਤੂੰ ਪਾਉਣਾ ਏ ਬੁਝਾਰਤਾਂ, ਤੇਰੀਆਂ ਮੈਂ ਜਾਣਦੀ ਵੇ ਸਾਰੀਆਂ ਸ਼ਰਾਰਤਾਂ। ਤੈਨੂੰ ਜਾਣਦਾ ਏ ਜੱਗ ਵੇ ਸਾਰਾ ਵੇ, ਅਸਾਂ ਨਾ ਕਨੌੜ ਝੱਲਣੀ। ਰਤਾ ਹੋਸ਼ ਨਾਲ ਬੋਲੀਂ ਜ਼ੈਲਦਾਰਾ ਵੇ, ਅਸਾਂ ਨਾ ਕਨੌੜ ਝੱਲਣੀ। ਹੋ।
ਵਾਹ।
ਤੱਕੇ ਸਾਡੀ ਹਵਾ ਵੱਲ ਕੀਹਦੀ ਏ ਮਜਾਲ ਵੇ, ਅਸੀਂ ਨਹੀਂ ਓ ਕੱਲੇ, ਸਾਰੀ ਜੈਤੋ ਸਾਡੇ ਨਾਲ ਵੇ। ਤੱਕੇ ਸਾਡੀ ਹਵਾ ਵੱਲ ਕੀਹਦੀ ਏ ਮਜਾਲ ਵੇ, ਅਸੀਂ ਨਹੀਂ ਓ ਕੱਲੇ, ਸਾਰੀ ਜੈਤੋ ਸਾਡੇ ਨਾਲ ਵੇ। ਹੁੰਦਾ ਬਹੁਤ ਸਿਆਣੇ ਨੂੰ ਇਸ਼ਾਰਾ ਵੇ, ਅਸਾਂ ਨਾ ਕਨੌੜ ਝੱਲਣੀ। ਰਤਾ ਹੋਸ਼ ਨਾਲ ਬੋਲੀਂ ਜ਼ੈਲਦਾਰਾ ਵੇ, ਅਸਾਂ ਨਾ ਕਨੌੜ ਝੱਲਣੀ। ਗੱਲ ਸੋਚ ਕੇ ਕਰੀਂ ਤੂੰ ਜ਼ੈਲਦਾਰਾ ਵੇ, ਅਸਾਂ ਨਾ ਕਨੌੜ ਝੱਲਣੀ, ਅਸਾਂ ਨਾ ਕਨੌੜ ਝੱਲਣੀ, ਅਸਾਂ ਨਾ ਕਨੌੜ ਝੱਲਣੀ।